ਉਹ ਦਿੱਲੀ ਚਲੇ ਗਏ।
ਚੱਲ ਲੈ ਤਰਪਾਲ।
ਚੱਲ ਓਏ, ਵਿਰਲਾ ਕਰ ਲੋ ਰੱਸਾ
ਉਹ ਜਿੰਨਾ ਮਰਜ਼ੀ ਕਰ ਲੈ, ਪਾਈਪ ਤੋਂ ਗਾਂਹ ਕੀਤੇ ਆ।
ਵਿਰਲਾ ਕਰ ਲੋ ਮਾਸਾ ਯਾਰ। ਇਸ ਤਰ੍ਹਾਂ ਹੀ ਵਿਰਲਾ ਹੁੰਦਾ ਨਾ, ਇਸ ਤਰ੍ਹਾਂ ਹੀ।
ਹੂੰ।
ਤੇ ਕੱਢ ਨੂੰ ਕੀ ਕਰੀਏ ਬਾਬਾ ਹੁਣ? ਲੱਗ ਜਣ ਕੇ ਪੈ ਵੀ ਤੂੰ ਵੇਖ ਗਿਆ ਹੋਣਾ ਤਾਂ ਹੀ ਆ ਨਹੀਂ ਸਕਦਾ ਹੁਣ। ਪੈਰ ਹੈਗੀ ਨਾ ਕੋ।
ਗਰਲਾਲ ਵਾਲੇ ਵੇਖ ਤੂੰ ਕਰਾਂ।
ਚਮੁੰਡਾ ਵੀ ਆਇਆ।
ਮੁੰਡਾ।
ਹੈ।
ਲੈਟਰਾਂ ਵੀ ਆਪਣੇ ਕੋਲ ਵੀ।
ਮੇਰੇ ਭੈਣ।
ਉਤਰਾ ਬਾਬੇ ਬੰਦੇ।
ਹੈ।
ਉਹ ਉਹਨੇ ਕਹਿਣਾ ਉਤਰਾ ਬਾਬੇ ਬੰਦੇ। ਲਾਦਾ ਫੋਨ ਵੀ ਨਹੀਂ ਜਾ। ਇੱਥੇ ਲਾ ਓਏ, ਇੱਥੇ ਲਾ, ਇੱਥੇ। ਚੱਲ ਚੱਲ ਚੱਲ।
ਤਰਪਾਲ ਕੱਢ ਵਿੱਚ ਉਹ ਉਧਰ ਵਿਛਾਈਏ। ਸੜਕ ਦੇ, ਸੜਕ ਦੇ। ਬੜੀ ਮੈਂ ਵੱਢ ਵੱਢ ਕੇ ਬਰਾਂਡੇ ਲਾਈ ਬਹੁਤ ਚੰਗੀ। ਇੱਥੇ ਸਾਰੇ ਸੜਕ ਤੇ ਸੀ। ਉਹ ਤੇ ਸਾਹ ਪਤਰੇ।
ਤਰਪਾ ਓਏ, ਐਦਾਂ ਹੀ ਪਾ ਦੇਣੀ ਆ।
ਆ ਜੀ ਨਾ ਘੇਰੇ ਫੈਸਲਾ ਲੱਗ।
ਆ ਰਹੀ ਸਾਲਿਆ, ਵੇਖੀ ਕਿੱਥੇ ਤੱਕ।
ਉਹ ਚਲੋ ਪਰ ਵਿੱਚ ਗੋੜੇ ਕੱਢ ਦੇ ਉਹ ਮਰੋੜਦਾ ਕੋਈ ਨਹੀਂ। ਚੱਲ ਲਈ ਜਾ ਚਾਰ ਤਾਂ ਵਜੇ ਤਾਂ ਕਿ ਤੇਰਾ ਸਿਰ ਲਾ ਲਿਆ, ਆਪਾਂ ਜਿੱਤੀ ਜਾਣਗੇ। ਐਂ ਗਾਂ ਲਾ ਕੇ ਪਾਤੂ ਨਾ ਗਾਂ ਲਾ ਕੇ।
ਐਂਗਣਾ ਨਾ ਲੱਗਣ ਦੋ।
ਯਾਰ ਲੱਗਦੀ ਲੱਗਦੀ ਕੋਣੀ ਆਹ ਤੇ ਮਾਵਾਂ ਲੱਗੀਆਂ ਜਿਹੜਾ ਭਰਦੀ ਆ ਕੇ ਖਿੱਚੋ ਖਿੱਚੋ ਹਣ।
ਚੱਲੋ।
ਬੜੀ ਕਮਾਲ ਤੂੰ ਤਗੜੀ ਐ ਇਹ।
ਇਹਦੇ ਇਹਦੇ ਨਾਲ ਦੀ ਲੈ ਓਏ।
ਉਹ ਬਾਲੀ ਨਹੀਂ ਖਿੱਚਣ ਦੀ ਲੋੜ। ਖਿੱਚੋ ਗਾਂਹ ਨੂੰ, ਖਿੱਚੋ।
ਕਿਆ ਤਾਂ ਜਾ
ਉਹ ਗਾਂਹ ਨੂੰ ਖਿੱਚੋ। ਖਿੱਚ ਗਾਂਹ, ਬਰਾਬਰ ਨਹੀਂ ਕਰਨੀ ਦਿਓ। ਬਾਕੀ ਐਂ ਕਰ ਦਿਆਂਗੇ, ਤੇ ਕਰ ਦਿਆਂਗੇ, ਮਰੋੜ ਕੇ ਥੱਲੇ ਨਹੀਂ ਕਰਨੀ।
ਖੁੱਲਾ ਰੱਖਣਾ ਤੇ ਬੰਦ ਕਰ ਦਈਏ।
ਐਂ ਨੂੰ ਖਿੱਚ, ਉੱਤੋਂ ਐਂ ਨੂੰ ਵਲੇਟ ਕੇ ਸੁੱਟਾਂਗੇ।
ਖਿੱਚਾ ਵੀ ਕੀਤੇ ਹੱਥ ਵਾਲੇ।
ਆਹੋ ਆਹੋ, ਉਧਰੋਂ ਵਲੇਟ ਦਾਂਗੇ। ਬਸ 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 ਬਸ, ਇੱਥੋਂ ਤੱਕ ਚਾਹੀਦੀ ਵਾਟ ਤੱਕ ਰੋਕ ਕੇ ਬਾਬਾ।
ਇਧਰੋਂ ਕਰ ਲਗੇ ਰੋਕ ਹੋਰ।
ਉਧਰੋਂ।
ਚੱਲ ਜਾ ਜਾ ਜਾ, ਬਿਲਕੁਲ ਸਾਡੀ ਹੁੰਦਾ।
ਆਹੋ।
ਨਹੀਂ ਨਹੀਂ, ਗਾੜੀ ਨਹੀਂ ਉਰਾ ਰੱਖਣੀ।
ਆਪਾਂ ਮੋੜ ਦਿੰਨੇ ਆ, ਸਲਾਹ ਕਰ ਲਓ। ਅੱਗੋਂ ਪਿੱਛਾ ਬੰਦ ਕਰ। ਉਹ ਬੜੀ ਕਰਦਾ ਮੈਂ।
ਲਓ ਜੀ ਸਾਧ ਸੰਗਤ, ਤੇ ਟਰਾਲਾ ਤਿਆਰ ਹੋ ਰਿਹਾ ਆਪਣਾ ਤੇ ਫਤਿਹਗੜ੍ਹ ਸਾਹਿਬ ਜਾਵਾਂਗੇ ਯਾਤਰਾ। ਚਲੋ ਜੀ, ਕਿੱਕੋ ਤਰਪਾਲ ਬਸ।
ਕਰਨ ਉਹ ਤਾਂ ਰੱਸਾ ਪਿਆ ਇੱਕ ਤੋੜੇ ਜਾ।
ਕਿੱਥੇ ਹੈਗਾ ਸੀ?
ਆਹੋ,
ਕਿੱਡਾ ਕਿਹੜਾ ਸੀ
ਰੁਪਈਆ ਹਜ਼ਾਰ ਦੇ
ਓਏ ਹੋਰ ਤੋੜਾ ਤਾਂ ਉੱਥੇ ਪਿਆ, ਜਾ ਮੋਟਰਸਾਈਕਲ ਲੈ ਜਾ ਭੱਜ ਕੇ।
ਤਿੰਨ ਹਜ਼ਾਰ ਨੂੰ ਪੰਜ ਨੂੰ ਵੇਚ ਲੈਣਾ।
ਜਾ ਵਾ ਮੋਟਰਸਾਈਕਲ ਖਲੋਤਾ ਆਪਣਾ।
ਕੀ ਆ ਹੋਰ ਕਿੰਨੀ ਕੁ ਤਰਪਾਲਾਂ ਪਾਉਣੀਆਂ ਈ?
ਯਾਰ ਅਸੀਂ ਪੁੱਛ ਆਈਏ ਕੀ ਕਰਦੇ ਹੁੰਦੇ।
ਤੇ ਟੋ- ਦੋ ਜਿਹੜੀਆਂ ਦੂਜੀਆਂ ਦੋ ਨਹੀਂ ਆਪਾਂ ਕੱਢੀਆਂ, ਉਹ ਵੀ ਇਹਦੇ ਜਿੱਡੀਆਂ।
ਜਾ। ਨਾ ਉਹ ਪਾ ਲਾਂਗੇ ਫੌਜੀ ਵਾਲੇ। ਪੁੱਛੋ ਜੇ ਮਿਲਦੀ ਸੋਹਣੀ ਲੱਗਦੀ ਨਾਲੇ।
ਆ ਪੁੱਛ।
ਇਹ ਘਰੋਂ ਪੁੱਛਣ ਦਾ ਮਾਰੀ ਜਾਨਾ, ਬਿੱਲੂ ਘਰੋਂ ਆਖਦਾ ਉਹਦਾ।
ਬਿੱਲੂ ਘਰੋਂ ਜਿਹੜੀ ਪਾ ਕੇ ਖੜੀ ਅੱਗੇ।
ਓਏ ਉਹਨਾਂ ਨੂੰ ਬੁੱਢੇ ਨੇ ਪੁੱਛੀ ਉਹਨਾਂ ਬ੍ਰਾਂਡ
ਨਹੀਂ ਚੱਲਿਆ, ਮੈਨੂੰ ਪਤਾ ਬਾਅਦ ਚ ਓਏ ਚੱਪ ਬਾਈ ਮਾਮਾ ਵੇਲਾ ਉਹਨਾਂ ਚੱਲੇ ਜੀ।
ਜਾ ਚੱਲ ਜਾ, ਆ ਜਾ। ਬਾਈਕਾਟ ਹੀ ਕਰਦਾ
ਓਏ ਸਾਲੇ ਆ ਜਾ ਦਾ ਤਰਪਾਲ ਪਾ ਖੋਣਾ ਵੀ ਜਾਂ ਗੱਡੀਆਂ ਦੇ ਪਾਉਂਦੇ ਫੁੱਦੂਆ ਤਰਪਾਲ, ਲੋਕ ਵੀ ਵੇਖਣਗੇ ਤਰਪਾਲ ਕਿਤਨਾ ਪਾ ਕੇ ਲਿਆਂਦੀ ਆ।
ਕੋਈ ਗੱਲ ਹੀ ਨਹੀਂ ਜਾਣਦੇ, ਕੋਈ ਆਪਾਂ ਕੀ ਮਾੜੀ ਚੰਗੀ ਆਖੀ ਕੋਈ। ਅੱਜ ਵਿਚਾਰੇ ਜਿਹੜਾ ਟਰੈਕਟਰ ਖੜਨਾ ਵਿਚਾਰੇ ਨੇ ਲੈ ਕੇ ਦੋ ਦਿਨ ਚਾ।
ਬਾਈਕਾਟ ਕਰੋ ਜਿਹੜਾ ਬੰਦਾ ਇਸ ਤਰ੍ਹਾਂ ਕਰਦਾ ਨਾ। ਘੁੱਦੇ ਵਾਲਾ ਤੇ ਘੁੱਦੇ ਵਾਲਾ ਵੀ ਉਧਰ ਤਿਆਰ ਹੋਇਆ। ਬਾਈਕਾਟ ਕਰ ਦੋ ਇਹਨਾਂ ਦਾ
ਯਾਰ ਇਹਨਾਂ ਕੱਲ ਸਾਈਆਂ ਲਈਆਂ,
ਤੋਰੀ ਬਣਾਈ ਉਹਨਾਂ
ਯਾਰ।
ਮੈਨੂੰ ਪਤਾ ਤੇ ਕੱਲ ਸੇਵਾ ਕਰਦੇ ਰਹੇ, ਝਾੜਨਾ ਹੋਵੇ।
ਬਾਈ ਇਹਨਾਂ ਦਾ ਬਾਈ ਇਹਨਾਂ ਦਾ। ਓ ਯਾਰ ਉਹਨੇ ਬਿੱਲੂ ਨੇ ਤਰਪਾਲ ਨਹੀਂ ਦਿੱਤੀ।
ਓਏ
ਨਹੀਂ
ਪਾਏ ਬਈ ਉਹ ਫੇਰ ਉੱਠਣਾ ਤੇ ਚਾਹ ਫੜਾਈਓ।
ਤਰਪਾਲ ਤਾਂ ਘਰੇ ਪਈ, ਬੁੱਢਾ ਬੜਾ ਉਂਤਰਾ ਤੇ ਦੇਣੀ ਨਹੀਂ, ਮੇਰੇ ਕੋਲ ਕੀ ਮਨਾਇਆ ਹੋਣੀ।
ਉਹ ਤੇਰੀ ਤੂੜੀ ਵਾਲੀ ਨਹੀਂ ਸੀ?
ਉਹ ਨਹੀਂ, ਤੂੜੀ ਵਾਲੀ ਨਹੀਂ ਕਿਸੇ ਅੰਦਰ ਪਈ ਮੈਂ।
ਮੈਂ ਤੂੜੀ ਕੋ ਲਾਈ।
ਓਏ ਦਮਨ ਕਿੰਨਾ ਦਾ ਜਾਣਾ?
ਉਹ ਚਾਹ ਨਹੀਂ ਤਰਾਈ।
ਚਾਹ ਬਣ ਚੱਲੀ ਆ, ਮੈਂ ਲਾਇਆ।
ਦਮਾ ਓਏ ਯਾਰ ਲਾ ਲਓ ਹੱਥ ਭਾਈ, ਖੁੱਡੀ ਜਾਵੇ ਨਹੀਂ ਦੇ।
ਓਏ ਓਏ ਚਲੋ
ਠੀਕ ਆ।
ਪੱਚੀ ਤਰੀਕ ਨੂੰ
ਉਹ ਕੋਨੀ ਇਹ ਵਾਲਦਾ ਯਾਰ ਇੱਥੇ ਤੈਨੂੰ ਪਤਾ ਮਗਰੋਂ ਵੀ।
ਜਾਣਾ ਏ?
ਉਹ ਨਹੀਂ ਨਾ।
ਤੇ ਆ ਜਾ ਫਿਰ ਪਿੰਡ ਭਲਕੇ ਸ਼ਾਮਾਂ ਨੂੰ ਆ ਜਾ ਜਾਂ ਪਰਸੋਂ।
ਨਹੀਂ ਯਾਰ, ਕੰਮ ਪੂਰਾ ਜਲਦੀ ਬੰਦੀ ਕਰੋ।
ਓਏ ਆ ਕੀ ਬੰਦੇ ਕੋ ਥੋੜੇ ਡਾਲਰ ਨਾ ਲੱਗਾ ਈ।
ਉਹ ਨਹੀਂ ਨਹੀਂ ਲਾਉਣਾ
ਮੈਂ ਪੱਤਰੀਆਂ ਨਹੀਂ
ਮੈਂ ਨਾ ਡਾਲਾ ਲਾਉਣਾ।
ਡਾਲਾ ਥੋੜੇ ਆ।
ਹੈਗੀਆਂ ਭਰਾਵਾ, ਪੱਤਰੀਆਂ ਭਰਾਵਾ ਸੱਤ ਸੌ ਦੀਆਂ ਬੰਨੇ ਦੋ ਪੱਤਰੀਆਂ ਪਾਵਾਂਗੇ।
ਹਾਂ, ਇਹ ਕੀ ਕਰਾਂਗੇ ਡਾਲੇ ਨੂੰ ਫਿਰ? ਕੋਈ ਨਾ ਲੈ ਨਾ ਤਿਆਰੀ ਵੱਟ ਲਾ, ਲੀੜੇ ਪਾ ਲਾ ਤਿੰਨ ਵਰਦੀਆਂ।
ਬੱਕਰੀਆਂ ਤੋਂ ਆਂਦੇ ਲੈ ਜਾਓ,
ਉਹਦੇ ਲੈ ਜਾਓ ਪੁੱਛਰ।
ਛੱਡ ਦੇ ਇਧਰ ਬਿੱਲ ਖਾਲੇ ਆਲੂ ਖੋਲ ਦੇ ਸਾਰੇ।
ਬੱਕਰੀਆਂ ਦੇ ਬਾਅਦ ਚੋਂ ਵੀ ਕੱਸ ਲਾਂਗੇ। ਮਾਂ ਇੱਥੋਂ ਦੇ ਦੇ ਆ ਸੁੱਚੀ ਆ।
ਅਗਲਾ ਬਾ ਉਹਨਾਂ ਜੋਗੀਆਂ ਦੋ ਰਹਿੰਦੇ ਯਾਰ।
ਉਹ ਬਾਬੇ ਆਤੇ ਆ।
ਕਰੋਲਾ ਗਾੜੀ।
ਬੰਦੇ ਨੇ ਪੀਤੀ ਹੈ, ਪੀਤਾ ਏ।
ਕਿਹੜਾ ਬਾਬਾ ਇੱਥੇ ਉਹ ਰਹਿ ਗਿਆ, ਉਹਨੇ ਤਾਂ ਫੜ ਲਈ ਕੁੱਪੀ।
ਆਵੇ ਹਾਂ
ਬਲੌਗ
ਦੇ
ਕੁੱਪੀ ਐ
ਬਣਦਾ ਬਲੌਗ ਬਣਦਾ, ਗਾਲ ਨਾ ਕੱਢਿਓ।
ਇਹਦੀ।
ਹੁਣ ਨਾ ਗਾਲ ਕੱਢਿਓ।
ਸੰਗਤਾਂ ਚਾਹ ਛਕ ਰਹੀਆਂ ਤੇ ਛਕੋ ਤੇ ਪਕੌੜੇ ਵੀ ਖਾਓ।
ਲੰਗਰ ਅੱਜ ਤੋਂ ਚੱਲ ਪਏ।
ਲੰਗਰ ਅੱਜ ਤੋਂ ਚੱਲ ਪਏ ਆ। ਫਤਿਹਗੜ੍ਹ ਸਾਹਿਬ ਦੀ ਯਾਤਰਾ ਕਰਨਗੇ ਸਿੰਘ ਸੂਰਮੇ ਤੇ ਮੇਰੇ ਵੀਰ ਦਮਾਲੇ ਸਾਰੇ ਲਾਇਓ ਆਪੋ ਆਪਣੀ। ਰੁਮਾਲ ਜਿਹਨੇ ਬੰਨਿਆ ਤਾਂ ਮੈਂ ਪਾੜ ਕੇ ਸੁੱਟ ਦੇਣਾ ਜੀ।
ਤੇ ਆਏ ਬੰਨੂਗਾ ਬੰਦਾ, ਤੋੜ ਕੇ ਵੀ ਆਪਦੇ ਬੰਨੂਗਾ ਬੰਦਾ। ਕਿਰਪਾ ਕਰਕੇ ਸਾਰੇ ਪੈਸੇ ਦਮਨ ਦੇਣੇ ਸੇਵਾ ਦੇ, ਫਤਿਹਗੜ੍ਹ ਸਾਹਿਬ ਦੀ ਸੇਵਾ ਦੇ।
ਇਹ ਹਾਂ ਹਾਂ, ਮਹਾਰਾਜ ਦਮਨ ਨੂੰ ਮੁੰਡਾ ਦਵੇ ਤੇ ਯਾਤਰਾ ਫ੍ਰੀ ਖੜੂ ਉਹ ਆਨੰਦਪੁਰ ਵਾਲੀ ਐਤਕੀ
ਮੁੰਡਾ ਦਵੇ ਮਹਾਰਾਜ। ਠੀਕ ਆ ਦਮਨਾ, ਇਹਨੇ ਆਪਣੇ ਨਾਲ ਜਾਣਾ ਨਹੀਂ ਆ।
ਖੜੇਗਾ।
ਜੰਮ ਪੈਣਾ ਹਾਲਿਓ, ਅਗਲੇ ਸਾਲ ਦਾ ਕਰੋ।
ਉਹ ਵੀ ਜੇ ਯਾਰ ਸਾਡੇ ਨਾਲ ਜਾਵਾਂਗੇ ਫੇਰ
ਆਹੋ
ਹਾਏ, ਅਗਲੇ ਸਾਲ ਦੀ ਕਰੋ, ਤਿੰਨਾਂ ਮਹੀਨੇ ਚ ਮੁੰਡਾ
ਅਗਲੇ
ਆਹੋ, ਅ- ਅਗਲੇ ਸਾਲ ਦੀ ਅਗਲੇ ਸਾਲ ਦੀ ਯਾਤਰਾ ਫ੍ਰੀ ਕਰ ਦਈਏ, ਕਰ ਦਈਏ ਅਰਦਾਸ।
ਕਹਿੰਦਾ। ਕਰ
ਹੋ ਗਈ ਅਰਦਾਸ ਯਾਰ।
ਚੱਲ ਠੀਕ ਆ।
ਪੰਜ ਹਜ਼ਾਰ ਰੁਪਏ ਮੁੰਡਾ ਜੋੜਦੇ ਵੇਲਾ ਅਮਰਜੀਤ ਕੋ ਉਹਦੇ ਘਰੇ ਗਏ ਅਸੀਂ ਅਸੀਂ ਉੱਥੇ ਅਰਦਾਸ ਬੇਨਤੀ ਕੀਤੀ, ਨੇਕ
ਹਾਂ ਨਾ ਬਲੋਚਾ।
ਮੁੰਡਾ ਦੇ ਗੁੱਲੂ ਮੁੱਲੂ ਜਿਹਾ ਨੂੰ।
ਹੋਣਾ ਸੀ।
ਨਹੀਂ ਨਹੀਂ, ਗੁੱਲੂ ਮੁੱਲੂ ਨਹੀਂ, ਮੇਰੀ ਗੱਲ ਸੁਣ ਲਓ ਯਾਰ, ਉਹ ਗੱਲ ਵੱਖਰੀ ਆ।
ਉਹ ਉਹਨਾਂ ਦੇ ਘਰੇ ਮੁੰਡਾ ਹੋ ਗਿਆ ਸੀ, ਉਹਦੇ ਘਰੇ ਮੁੰਡਾ ਹੋ ਗਿਆ ਸੀ,
ਕੀ
ਦਮਾਲੇ ਸਾਫੇ ਲੈ, ਹਾਂ ਸਾਫੇ ਲੈ ਮੇਰੇ ਭਰਾ ਸਾਰੇ
ਉਹਦੇ ਘਰੇ ਉਹਦੇ ਗਏ ਜਿਹਦੇ ਆਪਾਂ ਟਰੈਕਟਰ ਤੇ ਨਹੀਂ ਹੈਗਾ ਨਾਲ ਮੈਂ ਜਦੋਂ ਉਹਦੇ ਨਾਲ ਮੀਟ ਬਣਾਇਆ, ਨਾਲੇ ਸ਼ਰਾਬ ਪਿਆਈ।
ਬੰਦੇ ਓਏ।
ਕੀ ਮੀ
ਨਾ ਉਹਨਾਂ ਸੁਣ ਸਿਆ ਕਰਾਉਣਾ ਉਧਰ,
ਕਿੰਨਾ ਕਰਾਉਣਾ ਤੁਹਾਨੂੰ?
ਉਹਨਾਂ ਸੁਣੋ ਨਾ।
ਮੋਟਰਸਾਈਕਲ ਉੱਥੋਂ ਲੈ ਡੰਡ ਲਾਤੀ ਸਾਰੇ ਦੀ। ਕੈਸ਼ੀਅਰ ਤੂੰ, ਤੈਨੂੰ ਪਤਾ ਨਹੀਂ ਲੱਗਣ ਦਿਆ ਤੈਨੂੰ।
ਨਹੀਂ।
ਹੈਗਾ ਆਪਣੇ ਕੋਲ ਠਾੜ
ਸੁੱਖਾ ਤੇਰੇ ਕੋਲ ਪਿਆ ਹੋਣਾ, ਰਸਤ ਮੋਰਾ ਲੈ ਲਾਂਗੇ।
ਵਾਧੂ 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 ਸੁੱਖਾ ਵਾਧੂ।
ਲਾ ਕੇ ਤੁਰਨਾ ਪਹਿਲਾਂ ਉਹਦੇ।
ਅੰਨੇ ਜੇ ਹੋ ਗਏ।
ਹੁਣ ਕੀ ਵੇਣਾ ਪਿਛਾ ਪਾਉਂਗੇ। ਗੱਡੀ ਤੇ ਚੜ ਰਹੇ ਹੋ ਵਰਨਾ।
ਇਹ ਫਿਰ ਸਸਤੀ
ਇਹ ਤਾਂ ਕਾਪੀ ਦੇ ਬਗੈਰ ਆ ਤੇ।
ਪੰਜਾਹ ਤੋਂ ਥੱਲੇ ਹੋਣੀ, ਚਾਲੀ ਕਿਤੇ ਦੇ ਦੇਣ ਵਧੀਆ।
ਗਿਆ ਖਲੋਇਆ ਨਾ ਕਾਲਾ ਪੈ।
ਓਏ ਉੱਤੋਂ ਦੀ ਰੱਸਾ ਪਾਇਆ ਅਸੀਂ।
ਬੁਲਾਇਆ ਇਸ ਤਰ੍ਹਾਂ ਆਰ ਪਾਰ ਨਹੀਂ ਨਿਕਲਣਾ ਖਲੋਇਆ ਆ ਲਿਆ ਈ। ਇਹਦੇ ਉੱਤੇ ਫੇਰ ਘੁਮਾ ਕੇ ਨੂੰ ਮਾਰੀ ਨੂੰ ਐ।
ਹੈਂ?
ਆਹੋ ਆਹੋ।
ਕਿਉਂ?